ਇਧਰੋਂ ਜਾਨ ਬਚਾ ਕੇ ਨਹੀਂ ਆਇਆ ਤੂੰ, ਪੱਗ ਬੰਨ੍ਹ ਕੇ ਕੈਮਰਾ ਤੇ ਕਿਹਨੂੰ ਭੁਲੇਖਾ ਦੇ ਰਿਹਾ? ਜਿੰਨਾ ਤੂੰ ਕਿਸਾਨਾਂ ਦਾ ਜੀਣਾ ਹਰਾਮ ਕੀਤਾ ਸੀ, ਤੂੰ ਰੱਬ ਦਾ ਸ਼ੁਕਰ ਮਨਾ, ਚੰਗੇ ਬੰਦੇ ਨੇ ਤੈਨੂੰ ਗੁਰਦੁਆਰੇ 'ਚ ਵੜਨ ਦੇ ਰਹੇ ਨੇ। ਸਾਡੇ ਬਜ਼ੁਰਗਾਂ ਤੇ ਲਾਠੀਆਂ ਬਰਸਾਉਣ ਵੇਲੇ ਕਿੱਥੇ ਸੀ ਤੇਰੀ ਪੱਗ? ਸਾਡੇ ਭਰਾਵਾਂ ਤੇ ਡਰੋਨ ਨਾਲ ਟੀਅਰ ਗੈਸ ਛੱਡਣ ਵੇਲੇ ਕਿੱਥੇ ਸੀ ਤੇਰੀ ਪੱਗ? ਤੇਰੀ ਨੇਤਾ ਸਾਡੀ ਬੀਬੀ ਨਾਲ ਕੁੱਤਖਾਨਾ ਕਰ ਗਈ, ਤੂੰ ਘੰਟਾ ਕੁਛ ਨਹੀਂ ਕੀਤਾ। ਤੇ ਦਿੱਲੀ ਵੜਨਾ ਤਾਂ ਛੱਡ, ਬਾਰਡਰ ਤੇ ਫੌਜ ਖੜਾਈ ਹੋਈ ਸੀ ਤੂੰ ਬੰਦੂਕਾਂ ਨਾਲ, ਬੈਰੀਕੇਡ, ਤਾਰਾਂ, ਕੀਲਾਂ ਲਵਾਈਆਂ ਹੋਈਆਂ ਸੀ ਤੂੰ ਕਿਸਾਨਾਂ ਲਈ। ਤੇ ਜਿਹੜੇ ਤੂੰ 700 ਮੰਗਲ ਸੂਤਰ ਛੀਨੇ, ਤਾਂ ਕਿੱਥੇ ਸੀ ਤੇਰੀ ਪੱਗ? ਇਹਦੇ 2 ਰੁਪਏ ਦੇ IT cell ਨੇ ਕਿਸਾਨਾਂ ਨੂੰ ਖਾਲਿਸਤਾਨੀ ਬਣਾਉਣ ਲਈ ਕੋਈ ਕਸਰ ਨਹੀਂ ਛੱਡੀ ਸੀ। ਇਹਨੇ ਆਪਣੇ ਸਪੀਚਾਂ 'ਚ ਸਾਨੂੰ ਅੰਦੋਲਨ ਜੀਵੀ ਤੇ ਲੀਚ ਕਿਹਾ ਸੀ। ਉਹ ਗੁਰ ਘਰ ਸੇਵਾ ਕਰਨ ਲਈ ਵੀ ਨੀਅਤ ਚਾਹੀਦੀ ਹੁੰਦੀ ਹੈ। ਉਹ ਕਿੰਨਾ ਗਿਰੇਂਗਾ ਪ੍ਰਚਾਰ ਲਈ ਪੁੱਤ ਤੂੰ? ਤੂੰ ਭੁੱਲ ਗਿਆ ਹੋਣਾ ਕਿ ਤੂੰ ਕੀ ਕੀ ਕੀਤਾ ਸਾਡੇ ਨਾਲ, ਜਨਤਾ ਨਹੀਂ ਭੁੱਲਦੀ। ਵੋਟ ਦੇਣ ਵੇਲੇ ਇਹਦੀ ਗੁਰਦੁਆਰੇ ਦੀ ਵੀਡੀਓ ਨਹੀਂ, ਕਿਸਾਨਾਂ ਤੇ ਬਰਸੀਆਂ ਲਾਠੀਆਂ ਤੇ ਟੀਅਰ ਗੈਸ ਯਾਦ ਰੱਖਿਓ। ਵੋਟ ਦੇਣ ਵੇਲੇ ਇਹਦੀ ਢੋਂਗੀ ਪੱਗ ਨਹੀਂ, 700 ਸ਼ਹੀਦਾਂ ਨੂੰ ਯਾਦ ਰੱਖਿਓ। ਵੋਟ ਦੇਣ ਵੇਲੇ ਇਹਦੀ ਲੰਗਰ ਦੀ ਸੇਵਾ ਨਹੀਂ, ਇਹਦੀ ਤਾਨਾਸ਼ਾਹੀ ਯਾਦ ਰੱਖਿਓ। ਵੱਡਾ ਆਇਆ ਪੱਗ ਬੰਨ੍ਹ ਕੇ ਗੁਰਦੁਆਰੇ 'ਚ ਸੇਵਾ ਕਰਨ ਵਾਲਾ।